ਗੁਰੂ ਦੇ ਪਿਆਰ ਲਈ ਸਭ ਕੁਝ ਕੁਰਬਾਨ ਹੋ ਰਿਹਾ ਹੈ। ਇਸੇ ਨੂੰ ਕੀ ਕਹਾਂਗੇ? ਸਿੱਖ ਕਹਾਂਗੇ। ਇਹੋ ਜਿਹਾ ਪਿਆਰ ਰਾਜੇ ਕਿਤੇ ਹੋਰ ਨਹੀਂ ਲੱਭਣਾ। ਆਂਬਨ ਕੀ ਸਦਨ, ਸ਼ਦਰ ਜਿਹੜੀ ਹੈ, ਅੰਬ, ਅੰਬ ਪਤਾ ਹੈ ਆਪਾਂ, ਹੁਣ ਬੂਰ ਪੈ ਗਏ ਨੇ। ਆਂਬਨ ਕੀ ਸ਼ਦਰ ਮਿਟਤ ਨਾ ਆਮਲੀ ਖਾਏ। ਅੰਬਾਂ ਆਲਾ ਰਸ ਇਮਲੀ ਘੋਲ ਕੇ ਨਹੀਂ ਬਣਨਾ ਹੈ। ਕੀ ਹੈ? ਉਹਨੇ ਉਹ ਤੈਨੂੰ ਤਾਕਤ ਨਹੀਂ ਦੇਣੀ ਜਿਹੜੀ ਅੰਬ ਦੇ ਰਸ ਨੇ ਦੇਣੀ ਹੈ। ਉਹ ਆਨੰਦ ਇਮਲੀ ਰੰਗ ਤਾਂ ਉਹੋ ਜਿਹਾ ਬਣ ਜਾਊਗਾ, ਦੋ ਪਾ ਲਓ ਗਲਾਸਾਂ 'ਚ ਇੱਕੋ ਜਿਹਾ ਰੰਗ ਹੋ ਜਾਏਗਾ, ਪਰ ਜਿਸ ਵੇਲੇ ਤੁਸੀਂ ਪੀਓਗੇ ਫਿਰ ਸਵਾਦ ਨੇ ਦੱਸ ਦੇਣਾ ਹੈ ਕਿ ਮੈਂ ਕੌਣ ਹਾਂ। ਠੀਕ ਹੈ ਨਾ ਜੀ? ਇਸ ਕਰਕੇ ਰਾਜੇ ਜਿਹੜੀ ਅੰਬਾਂ ਦੀ ਸ਼ਦਰ ਹੈ ਉਹ ਇਮਲੀ, ਜਿਹੜਾ ਕਿਤੇ ਗੁਰਮੁਖ ਪਿਆਰਾ ਤਤਵੇਤਾ ਕੋਈ ਸਤਪੁਰਸ਼ ਜਿਹੜਾ ਉਸ ਦੇ ਨਾਲ ਪੱਕ ਚੁੱਕਿਆ ਹੈ। ਇੱਥੇ ਵੀ ਥੋੜਾ ਫਰਕ ਪੈਂਦਾ ਹੁੰਦਾ ਹੈ। ਇੱਕ ਕੀ ਹੋ ਜਾਂਦਾ ਹੈ ਕਿ ਨਾਲ ਹੀ ਪੱਕ ਗਿਆ ਹੈ ਤੇ ਇੱਕ ਝਾਂਬਿਆਂ ਦੇ ਨਾਲ ਝੜ ਗਏ ਨੇ, ਤੇ ਮੁੜ ਕੇ ਉਹ ਪੈਲ ਪਾ ਲਏ, ਉਹਦਾ ਰੰਗ ਉਹੋ ਜਿਹਾ ਜ਼ਰੂਰ ਬਣ ਜਾਵੇਗਾ, ਪਰ ਰਸ 'ਚ ਫਰਕ ਪੈ ਜਾਂਦਾ ਹੈ। ਪੈਲ ਪਾਏ ਅੰਬ ਦਾ ਤੇ ਨਾਲ ਪੱਕੇ ਅੰਬ ਦਾ ਫਰਕ ਹੁੰਦਾ ਹੈ। ਆਂਬਣ ਕੀ ਸ਼ਦਰ ਕਤ ਮਿਟਤ ਆਮਲੀ ਖਾਏ, ਪਿਤਾ ਕਿਉ ਪਿਆਰ ਨਾ ਪਰੋਸ਼ੀ ਪੈ ਪਾਈਐ। ਜੋ ਪਿਆਰ ਜੋ ਕੁਛ ਤੈਨੂੰ ਤੇਰੇ ਬਾਪੂ ਨੇ ਦੇ ਦੇਣਾ ਹੈ, ਉਹ ਆਂਢੀ ਗੁਆਂਢੀ ਨੇ ਨਹੀਂ ਦੇਣਾ ਹੈ। ਬੇਸ਼ੱਕ ਆਂਢੀਆਂ ਗੁਆਂਢੀਆਂ ਕੋਲੋਂ 100 ਬੈਠੇ ਹੋ ਜਾ ਕੇ, ਪਰ ਜਾਇਦਾਦ ਤਾਂ ਬਾਪੂ ਹੀ ਦਊਗਾ, ਘਰ-ਬਾਰ ਤਾਂ ਬਾਪੂ ਹੀ ਦੇਵੇਗਾ, ਤੈਨੂੰ ਆਂਢੀ ਗੁਆਂਢੀ ਦੇ ਦੇਣਗੇ। ਹੋ ਸਕਦਾ ਹੈ ਕਿ ਕਈ ਦਫਾ ਬਾਪੂ ਦੇ ਪਰਥਾਏ ਉਲਟਾ ਬੋਲ ਕੇ ਭੜਕਾ ਦੇਣ, ਫਿਰ ਵੀ ਬਾਪੂ ਹੀ ਗਲੇ ਲਾਏਗਾ। ਭਈ ਪਿਤਾ ਕੋ ਪਿਆਰ, ਜਿਹੜਾ ਪਿਆਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੇ ਪਿਤਾ ਨੇ, ਸਾਰਿਆਂ ਦੇ ਏਕ ਪਿਤਾ ਏਕ ਕੇ ਹਮ ਬਾਰਕ, ਜਿਹੜਾ ਪਿਆਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਤੁਹਾਨੂੰ ਘੋਲ ਕੇ ਪੰਜ ਬਾਣੀਆਂ 'ਚ ਪਿਲਾ ਦਿੱਤਾ, ਇਹ ਜੂਸ ਹੋਰ ਕਿਸੇ ਨੇ ਨਹੀਂ ਦੇਣਾ ਹੈ, ਇਹ ਰਸ ਹੋਰ ਕਿਸੇ ਨੇ ਨਹੀਂ ਦੇਣਾ ਹੈ। ਇਹ ਗੁਰੂ ਨੂੰ ਹੀ ਪਿਆਰ ਸੀ ਤੇ ਉਹਨੇ ਦਿੱਤਾ ਆਪਣੇ ਬੱਚਿਆਂ ਨੂੰ ਨਾ। ਇਹ ਮਹਾਰਾਜ ਕਹਿੰਦੇ ਔਰ ਕੋਈ ਦੇਵੀ ਦੇਵ ਵੀ ਨਹੀਂ ਦੇ ਸਕਦਾ ਹੈ ਜੋ ਗੁਰੂ ਨੇ, ਕਿਉਂਕਿ ਸੁਣ ਹੀ ਲਿਆ ਕਿ ਗੁਰੂ ਦੇ ਦਰ ਤੇ ਦੇਵੀਆਂ ਸੇਵਾ ਕਰਦੀਆਂ ਨੇ। ਪਿਤਾ ਕੋ ਪਿਆਰ ਨਾ ਪਰੋਸ਼ੀ ਪੈ ਪਾਈਐ, ਸਾਗਰ ਕੀ ਨਿਧ ਕਤ ਪਾਈਏ ਪੋਖਰ ਸੇ।
ਸਾਗਰ ਦੀ ਜਿਹੜੀ ਸਮੁੰਦਰ ਚੋਂ, ਸਾਗਰ ਚੋਂ ਸੱਲ ਪੈਣੀ ਹੈ, ਜਿਹੜੇ ਹੀਰੇ ਮੋਤੀ ਉਹ ਚੋਂ ਮਿਲਣੇ ਨੇ ਖੁਰਾਕ ਹੰਸਾਂ ਨੂੰ, ਉਹ ਪੋਖਰ ਨਾਮ ਉਹ ਛੱਪੜਾਂ ਚੋਂ ਨਹੀਂ ਲੱਭਣੀ ਹੈ। ਸਾਗਰ ਕੀ ਨਿਧ ਕਤ ਪਾਈਏ ਪੋਖਰ ਸੇ। ਜਿਹੜਾ ਕੋਈ ਵੀ ਬਾਸ਼ਨਾ ਦਾ ਭਰਿਆ ਪਿਆ ਹੈ, ਵਡਿਆਈਆਂ ਦਾ ਭਰਿਆ ਪਿਆ ਹੈ, ਰਿੱਧੀਆਂ ਸਿੱਧੀਆਂ ਦੇ ਚਾਅ ਹਨ, ਉੱਥੋਂ ਇਹ ਤੈਨੂੰ ਹੀਰੇ ਮੋਤੀ, ਭਗਤੀ, ਗਿਆਨ, ਵਿਰਾਗ, ਸਤ ਸੰਤੋਖ, ਦਇਆ, ਧਰਮ ਵਾਲੇ ਇਹ ਹੀਰੇ ਲਾਲ ਤੈਨੂੰ ਚੁਗਣ ਨੂੰ ਨਹੀਂ ਲੱਭਣੇ ਹਨ। ਇਹ ਤੋਂ ਉੱਚਾ ਹੀ ਉੱਠਣਾ ਪਊਗਾ। ਸਾਗਰ ਕੀ ਨਿਧ, ਜਿਹੜਾ ਸਾਗਰ ਚੋਂ ਖਜ਼ਾਨਾ ਨਿਕਲਦਾ ਹੈ, ਬੋਲੋ, ਛੱਲ ਪੈਂਦੀ ਹੈ, ਜਿਹੜਾ ਉਹ ਚੋਂ ਆਉਂਦਾ ਕਿ ਉਹ ਛੱਪੜਾਂ ਚੋਂ ਆ ਜਾਊਗਾ? ਬੋਲੋ। 100 ਉਛਾਲੇ ਮਾਰ ਲਵੇ ਬਾਹਰ ਨੂੰ ਛੱਪੜ ਵੀ, ਕੀ ਨਿਕਲੂ? ਗੰਦਗੀ ਨਿਕਲੇਗੀ। ਬੋਲੋ। ਸਾਗਰ ਕੀ ਨਿਧ ਕਤ ਪਾਈਏ ਪੋਖਰ ਸੇ, ਦਿਨ ਕਰ ਸਰ ਦੀਪ ਜੋਤ ਨਾ ਜਲਾਈਏ। ਜਿਹੜਾ ਚਾਨਣ ਸੂਰਜ ਨੇ ਦੇ ਦੇਣਾ, ਉਹ ਦੀਵਿਆਂ ਨੇ ਨਹੀਂ ਦੇਣਾ ਹੈ। ਜਿਹੜਾ ਚਾਨਣ ਸੂਰਜ ਨੇ ਦੇਣਾ, ਜਿਹੜਾ ਗੁਰੂ ਨਾਨਕ ਨੇ, ਗੁਰੂ ਗ੍ਰੰਥ ਸਾਹਿਬ ਨੇ ਚਾਨਣ ਦੇ ਦੇਣਾ ਹੈ, ਉਹ ਕਿਸੇ ਨੇ ਹੋਰ ਥੋੜੀ ਦੇ ਦੇਣਾ ਹੈ। ਜਿਹੜਾ ਪਿਆਰ ਪਾਤਸ਼ਾਹ ਨੇ ਸਾਨੂੰ ਦੇਣਾ ਹੈ, ਇਹ ਮਤਾ ਕਿਤੇ ਤੁਸੀਂ ਭੁੱਲ ਕੇ ਤੇ ਜ਼ਿੰਦਗੀ ਦੁਨੀਆ ਦੇ ਵਿੱਚ ਗੁਜ਼ਾਰ ਲਵੋ, ਖਣੀ ਦੁਨੀਆ 'ਚੋਂ ਇਹ ਪਿਆਰ ਲੱਭੋ, ਉੱਥੋਂ ਨਹੀਂ ਇਹ ਲੱਭਣਾ ਹੈ। ਇਹ ਗੁਰੂ ਹੀ ਦੇਗਾ ਭਾਈ, ਠੀਕ ਹੈ ਨਾ ਜੀ? ਇਹ ਕੌਣ ਦਊਗਾ? ਇਹ ਉਹ ਨਹੀਂ ਕਿਤੇ ਮਿਲਣੇ ਹਨ। ਜਿਹੜੇ ਲਾਲ ਕਿੱਥੋਂ ਮਿਲਣੇ ਨੇ? ਸਮੁੰਦਰ ਤੋਂ ਮਿਲਣੇ ਨੇ, ਸਾਗਰ ਤੋਂ ਮਿਲਣੇ ਨੇ। ਤੋ ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਗੁਰਸਾਗਰ, ਇਹ ਹੁਕਮਨਾਮਾ ਉਦੋਂ ਆਇਆ ਸੀ ਜਦੋਂ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਨੇ ਉਸ ਅਸਥਾਨ ਦਾ ਨਾਂ ਰੱਖਣਾ ਸੀ ਮਸਤੂਆਣੇ, ਤੇ ਇਹ ਹੁਕਮ ਫਿਰ ਗੁਰਸਾਗਰ ਮਸਤੂਆਣਾ ਰੱਖਿਆ ਸੀ। ਗੁਰਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਸਾਗਰ ਕੀ ਨਿਧ ਕਤ ਪਾਈਏ ਪੋਖਰ ਸੇ, ਛੱਪੜਾਂ ਤੋਂ ਨਹੀਂ ਗੱਲ ਬਣਨੀ ਹੈ। ਉੱਥੇ ਤਾਂ ਗੰਦਗੀ ਹੈ, ਜਿੰਨੀ ਮਰਜ਼ੀ ਖਾਓ ਦੁਨੀਆ ਦੇ ਵਿੱਚ। ਤੋ ਪਾਤਸ਼ਾਹ ਕਿਰਪਾ ਕਰਨ, ਸਾਗਰ ਦੇ ਉੱਤੇ ਜਾਓ, ਡਾਰੀ ਲਾ ਕੇ ਭਾਈ। ਕੀ ਹੈ? ਸਾਗਰ ਤੇ ਜਾਓ।